ਪਿਛਲੇ ਐਪੀਸੋਡ ਵਿੱਚ ਆਪਾਂ ਦੇਖਿਆ ਕਿ ਸੋਨੂ ਦੀ ਮਾਮੀ ਦੀ ਭਤੀਜ ਨੂੰਹ ਆਉਂਦੀ ਹੈ ਇੱਕ ਸੱਚ ਦੱਸਣ ਲਈ, ਤੇ ਅੱਜ ਦੇਖਦੇ ਹਾਂ ਉਹ ਸੱਚ ਕੀ ਸੀ। ਸੋਨੂ ਦੇ ਮਾਮੇ ਦੀ ਨੂੰਹ ਸੋਚਦੀ ਹੈ ਕਿ ਇਹ ਪਤਾ ਨਹੀਂ ਹੁਣ ਕੀ ਨਵਾਂ ਸੱਪ ਕੱਢਣ ਆਈ ਹੈ, ਕਿਉਂ ਇਹ ਮੈਨੂੰ ਇੰਨਾ ਰੌਲਾ ਪਾ ਰਹੀ ਹੈ ਤੇ ਆਪਣੇ ਕੋਲ ਬੁਲਾ ਰਹੀ ਹੈ। ਤਾਂ ਜਦੋਂ ਉਹ ਆ ਜਾਂਦੀ, ਉਹ ਕਹਿੰਦੀ, ਹਾਂ ਦੱਸ ਭੈਣੇ, ਤੂੰ ਤਾਂ ਤਪੀ ਤਪਾਈ ਆਈ ਹੈ, ਤੂੰ ਐ ਕਿਉਂ ਕਰ ਰਹੀ ਹੈ ਤੇ ਦੱਸ ਗੱਲ ਕੀ? ਉਹ ਕਹਿੰਦੀ, ਗੱਲ ਤਾਂ ਮੈਂ ਦੱਸੂੰਗੀ, ਜਦੋਂ ਮੈਂ ਗੱਲ ਦੱਸੀ ਤੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਣੀ ਹੈ। ਪਹਿਲਾਂ ਤਾਂ ਤੂੰ ਇਸ ਗੱਲ ਤੇ ਆ ਕਿ ਉਦੋਂ ਤਾਂ ਤੂੰ ਕਹਿੰਦੀ ਸੀਗੀ ਸੰਦੀਪ ਮਾੜੀ ਹੈ, ਇਹ ਹੈ, ਉਹ ਹੈ, ਜਦੋਂ ਮੈਂ ਰਿਸ਼ਤਾ ਕਰਾਉਂਦੀ ਸੀ, ਤਾਂ ਹੁਣ ਉਹ ਸੰਦੀਪ ਚੰਗੀ ਹੋ ਗਈ ਜਦੋਂ ਤੂੰ ਆਪਣੇ ਭਰਾ ਲਈ ਰਿਸ਼ਤਾ ਕਰਾ ਲਈ ਹੈ। ਉਹ ਕਹਿੰਦੀ, ਲੈ ਮੈਨੂੰ ਤਾਂ ਬਹੁਤਾ ਪਤਾ ਨਹੀਂ ਸੀਗਾ ਮਾਂ ਉਹਦੇ ਬਾਰੇ, ਕਹਿੰਦੀ ਮੈਨੂੰ ਹੁਣ ਪਤਾ ਲੱਗਿਆ ਕਿ ਕੁੜੀ ਚੰਗੀ ਹੈ ਤੇ ਮੈਂ ਕਿਹਾ ਚੱਲ ਮੈਂ ਆਪਣੇ ਭਰਾ ਵੱਲ ਰਿਸ਼ਤਾ ਲੈ ਜਾਂਦੀ ਹਾਂ। ਤੇ ਕਹਿੰਦੀ ਮੰਮੀ ਵੀ ਫਿਰ ਜ਼ਿਆਦਾ ਵਿਰ-ਵਿਰ ਕਰਦੀ ਸੀ ਤੇ ਮੈਂ ਕਿਹਾ ਚੱਲ ਇਹਨਾਂ ਦਾ ਵੀ ਬੋਝ ਲਹਿ ਜਾਊਗਾ। ਉਹ ਕਹਿੰਦੀ, ਅੱਛਾ ਤੂੰ ਤਾਂ ਬੜੀ ਚਲਾਕ ਹੈ, ਤੂੰ ਤਾਂ ਆਪਣੀਆਂ ਹੀ ਗੱਲਾਂ ਕਰਦੀ ਰਹਿੰਦੀ ਹੈ। ਤਾਂ ਉਹ ਕਹਿੰਦੀ ਹੈ ਕਿ ਚੱਲ ਐਵੇਂ ਹੀ ਸਮਝ ਲਾ, ਤੇ ਕਹਿੰਦੀ ਹੈ ਕਿ ਚੱਲ ਤੂੰ ਦੱਸ ਤੂੰ ਕੀ ਗੱਲ ਕਰਨ ਆਈ। ਤੇ ਉਹ ਕਹਿੰਦੀ, ਜਦੋਂ ਮੈਂ ਦੱਸਿਆ ਨਾ ਫਿਰ ਤੇਰੇ ਡਾਇਲ ਘੁੰਮ ਜਾਣੇ ਆ। ਤਾਂ ਸੋਚਦੀ ਹੈ, ਸੋਨੂ ਦੇ ਮਾਮੇ ਦੀ ਨੂੰਹ ਸੋਚਦੀ ਹੈ ਕਿ ਇਹ ਪਤਾ ਨਹੀਂ ਕਿਹੜੀ ਨਵੀਂ ਗੱਲ ਕਰਨ ਆਈ ਹੈ, ਇਸ ਨੂੰ ਕਿੱਥੋਂ ਕਨਸੋ ਆਈ ਹੈ। ਕਹਿੰਦੀ ਹੈ ਕਿ ਕਿਤੇ ਇਹ ਮੈਨੂੰ ਝੂਠੀ ਹੀ ਨਾ ਪਾ ਦੇਵੇ। ਕਹਿੰਦੀ ਹੈ ਕਿ ਮੈਂ ਇਸ ਨੂੰ ਪਹਿਲਾਂ ਹੀ ਇੱਥੋਂ ਤੋਰ ਦਿੰਦੀ ਹੈ। ਉਸ ਨੂੰ ਕਹਿੰਦੀ ਹੈ, ਨੀ ਲੈ ਤੇਰੇ ਮੂਹਰੇ ਬੰਨੇ ਹੱਥ ਤੇ ਮੈਨੂੰ ਮਾਫ ਕਰ, ਜੇ ਕੋਈ ਮੇਰੇ ਤੋਂ ਗਲਤੀ ਫਲਤੀ ਹੋ ਗਈ ਤਾਂ ਚੱਲ ਤੁਰਦੀ ਲੱਗ, ਐਵੇਂ ਸਾਡੇ ਘਰੇ ਫਸਾਦ ਨਾ ਪਾ, ਸਾਡੇ ਸ਼ਗਨਾਂ ਦਾ ਦਿਨ ਹੈ। ਤਾਂ ਉਹ ਕਹਿੰਦੀ ਹੈ, ਵੇਖ ਲਓ ਭੂਆ ਜੀ, ਉਸਦੇ ਭਤੀਜ ਨੂੰਹ ਮਾਮੀ ਦੀ ਕਹਿੰਦੀ ਹੈ ਕਿ ਵੇਖ ਲਓ ਭੂਆ ਜੀ, ਇਹ ਤਾਂ ਪਹਿਲਾਂ ਹੀ ਡਰ ਗਈ, ਇੱਥੋਂ ਪਤਾ ਲੱਗਦਾ ਹੈ ਨਾ ਕਿ ਚੋਰ ਦੀ ਦਾੜ੍ਹੀ ਵਿੱਚ ਤਿਨਕਾ ਹੈ, ਜੇ ਕੋਈ ਗੱਲ ਹੈ ਤਾਂ ਇਹ ਤਾਂ ਹੀ ਡਰੀ ਜਾਂਦੀ। ਤਾਂ ਉਸਦੀ ਸੱਸ ਕਹਿੰਦੀ ਹੈ ਕਿ ਤੂੰ ਚੁੱਪ ਕਰ, ਆਪਣੀ ਨੂੰਹ ਨੂੰ ਕਹਿੰਦੀ ਹੈ ਕਿ ਜੋ ਗੱਲ ਇਹ ਦੱਸਣ ਆਈ ਹੈ ਤਾਂ ਇਸ ਨੂੰ ਦੱਸਣ ਦੇ, ਫਿਰ ਕਿਸੇ ਗੱਲ ਦਾ ਨਿਤਾਰਾ ਹੋਊਗਾ। ਤੇ ਉਹ ਕਹਿੰਦੀ ਹੈ ਕਿ ਫਿਰ ਸੁਣੋ ਭੂਆ ਜੀ, ਕਹਿੰਦੀ ਇਸ ਨੇ ਤਾਂ ਸਾਜ਼ਿਸ਼ ਹੀ ਬੜੀ ਵੱਡੀ ਘੜੀ ਹੈ। ਇਹ ਕਹਿੰਦੀ ਹੈ ਕਿ ਇਸ ਨੇ ਤਾਂ ਆਪਣੇ ਭਰਾ ਨੂੰ ਇਹ ਕਿਹਾ ਹੈ ਕਿ ਕੁੜੀ ਉਸਦੇ ਨਾਲ ਨਹੀਂ ਆਊਗੀ, ਸੰਦੀਪ ਦੇ ਨਾਲ, ਸੰਦੀਪ ਇਕੱਲੀ ਹੀ ਆਊਗੀ, ਕੁੜੀ ਉਸਦੇ ਮਾਮਾ ਮਾਮੀ ਰੱਖਣਗੇ। ਤਾਂ ਉਹ ਇਸ ਗੱਲ ਤੇ ਰਾਜੀ ਹੋਇਆ ਹੈ। ਜਦੋਂ ਉਹ ਇਹ ਗੱਲ ਦੱਸਦੀ ਹੈ ਤਾਂ ਉਹ ਹੈਰਾਨ ਹੋ ਜਾਂਦੀ ਹੈ ਕਿ ਇਸ ਨੂੰ ਇਸ ਦਾ ਕਿੱਥੋਂ ਪਤਾ ਲੱਗ ਗਿਆ। ਤਾਂ ਉਹ ਕਹਿੰਦੀ ਹੈ ਕਿ ਇਹ ਦੱਸੇ ਭੂਆ ਜੀ ਸੱਚੀ ਗੱਲ ਵੀ ਇਹ ਗੱਲ ਸੱਚੀ ਹੈ ਜਾਂ ਨਹੀਂ ਕਿ ਮੈਂ ਝੂਠ ਬੋਲ ਰਹੀ ਹਾਂ। ਤੇ ਜਦੋਂ ਇਹ ਗੱਲ ਸੋਨੂ ਦੇ ਮਾਮਾ ਮਾਮੀ ਨੂੰ ਪਤਾ ਲੱਗਦੀ ਹੈ ਤਾਂ ਉਹ ਹੈਰਾਨ ਹੋ ਜਾਂਦੇ ਹਨ ਕਿ ਉਹ ਜੋ ਸੰਦੀਪ ਉਸ ਦਿਨ ਕਹਿ ਰਹੀ ਸੀ ਉਹ ਤਾਂ ਸਭ ਸੱਚਾ ਹੀ ਸੀ। ਤਾਂ ਸੋਨੂ ਦੀ ਮਾਮੀ ਕਹਿੰਦੀ ਹੈ ਨਾ, ਕਹਿੰਦੀ ਹੈ ਕਿ ਤੂੰ ਸਾਡੇ ਤੋਂ ਐਡਾ ਵੱਡਾ ਲੁਕੋ ਰੱਖਿਆ, ਕਹਿੰਦੀ ਹੈ ਕਿ ਕਦੇ ਵੀ ਚੋਰੀ ਦੇ ਰਿਸ਼ਤੇ ਸਿਰੇ ਨਹੀਂ ਚੜ੍ਹਦੇ। ਉਹ ਕਹਿੰਦੀ, ਮੰਮੀ ਮੈਂ ਤਾਂ ਕੁਛ ਕਿਹਾ ਹੀ ਨਹੀਂ, ਕਹਿੰਦੀ ਇਹ ਤਾਂ ਸਭ ਜੀਤਾ ਨੇ ਹੀ ਕਿਹਾ ਸੀ ਵੀ ਚੱਲ ਕੁੜੀ ਅਸੀਂ ਰੱਖ ਲਵਾਂਗੇ, ਤੇ ਹੋਰ ਕਹਿੰਦੀ ਉਹਨੇ ਮੇਰੇ ਭਰਾ ਤੋਂ ਕੀ ਲੈਣਾ ਸੀ, ਦੋ ਰੋਟੀਆਂ ਹੀ ਖਾਣੀਆਂ ਸੀ ਵਿਚਾਰੀ ਨੇ, ਹੋਰ ਉਹਨੇ ਕੀ ਲੈ ਲੈਣਾ ਸੀ। ਕਹਿੰਦੀ ਇਹ ਤਾਂ ਉਸਦੀ ਮਾਮੀ ਦਾ ਹੀ ਸੀ, ਕਹਿੰਦੀ ਫਿਰ ਅਸੀਂ ਧੱਕੇ ਨਾਲ ਕਿਵੇਂ ਲਿਜਾ ਸਕਦੇ ਸੀ।
ਤਾਂ ਉੱਧਰ ਸੋਨੂੰ ਜੀਤਾ ਨੂੰ ਕਹਿੰਦਾ ਕਿ ਫੁਲਕਾ ਬਣਿਆ ਹੈ ਜਾਂ ਨਹੀਂ? ਉਹ ਕਹਿੰਦੀ ਹਜੇ ਨਹੀਂ ਬਣਿਆ, ਤੁਸੀਂ ਮਠਿਆਈ ਖਾ ਲਓ। ਅਤੇ ਫਿਰ ਉਸਨੂੰ ਕਹਿੰਦੀ ਹੈ ਕਿ ਹੁਣ ਆਪਣੇ ਦੁੱਧ ਕਾਫੀ ਹੁੰਦਾ ਹੈ ਅਤੇ ਐਵੇਂ ਕਹਿੰਦੀ ਡੇਲੇ ਪਾੜ ਪਾੜ ਝਾਕੀ ਜਾਂਦੀ ਹੈ ਸੰਦੀਪ, ਅਤੇ ਆਪਾਂ ਦੁੱਧ ਡੇਅਰੀ 'ਤੇ ਪਾ ਦਿਆ ਕਰਾਂ, ਖਾਧਾ ਪੀਤਾ ਤਾਂ ਐਵੇਂ ਹੀ ਜਾਂਦਾ, ਚੱਲ ਚਾਰ ਪੈਸੇ ਹੀ ਆ ਜਾਣਗੇ। ਉਹ ਕਹਿੰਦਾ ਕੋਈ ਗੱਲ ਨਹੀਂ, ਕੱਲ੍ਹ ਤੋਂ ਵੇਖਾਂਗੇ, ਪਾ ਦਿਆ ਕਰਾਂਗੇ, ਅਤੇ ਚੱਲ ਤੂੰ ਫੁਲਕਾ ਬਣਾ ਅਤੇ ਫਿਰ ਖਾਂਦੇ ਹੈ। ਕਹਿੰਦੀ ਹੈ ਕਿ ਹਾਂ ਕੋਈ ਗੱਲ ਨਹੀਂ, ਮੈਂ ਬਣਾਉਂਦੀ ਹਾਂ ਦਸ ਮਿੰਟ ਰੁਕ ਕੇ। ਅਤੇ ਉੱਧਰ ਪਿੰਕੀ ਕੰਵਲ ਦੇ ਪਤਾ ਕੰਵਲ ਨੂੰ ਜਦੋਂ ਪਤਾ ਵੀ ਲੱਗ ਜਾਂਦਾ ਹੈ ਕਿ ਆਪਣੀ ਬੋਆਏਫਰੈਂਡ ਨਾਲ ਗੱਲਾਂ ਕਰਦੀ, ਅਤੇ ਫਿਰ ਵੀ ਟਲਦੀ ਨਹੀਂ ਅਤੇ ਤਿਆਰ ਹੋ ਰਹੀ ਹੈ, ਅਤੇ ਤਿਆਰ ਹੋ ਕੇ ਉਹ ਆਪਣੇ ਬੋਆਏਫਰੈਂਡ ਨੂੰ ਮਿਲਣ ਲਈ ਘਰੋਂ ਤੁਰ ਪੈਂਦੀ। ਉਸਦੀ ਸੱਸ ਵੇਖਦੀ ਹੈ, ਕਹਿੰਦੀ ਹੈ ਕਿ ਇਹ ਪਤਾ ਨਹੀਂ ਤਿਆਰੀ ਸ਼ਿਆਰੀ ਕਰਕੇ ਕਿੱਥੇ ਚੱਲ ਪਈ। ਕਹਿੰਦੀ ਹੈ ਕਿ ਮੈਨੂੰ ਦੱਸਿਆ ਵੀ ਨਹੀਂ, ਪੁੱਛਿਆ ਵੀ ਨਹੀਂ ਕਿੱਧਰ ਜਾ ਰਹੀ ਹੈ, ਅਤੇ ਤੁਰ ਪਈ। ਉੱਧਰ ਜਦੋਂ ਸਾਰੀਆਂ ਗੱਲਾਂ ਖੁੱਲ੍ਹ ਜਾਂਦੀਆਂ ਹਨ ਅਤੇ ਕਮਲ ਦੇ ਉਸ ਖੁੱਲ੍ਹ ਜਾਂਦੀਆਂ ਹਨ ਤਾਂ ਸੋਨੂੰ ਦੇ ਮਾਮਾ ਮਾਮੀ ਕਹਿੰਦੇ ਹਨ ਕਿ ਲੈ ਇੱਥੇ ਤਾਂ ਆਪਾਂ ਹੀ ਝੂਠੇ ਪੈ ਗਏ, ਉਹ ਕੁੜੀ ਸੱਚਾ ਹੀ ਰੋਂਦੀ ਸੀ ਉਸ ਦਿਨ ਅਤੇ ਆਪਾਂ ਉਸ ਦੀ ਗੱਲ 'ਤੇ ਯਕੀਨ ਨਹੀਂ ਕੀਤਾ। ਤਾਂ ਉਸ ਦੀ ਨੂੰਹ ਕਹਿੰਦੀ ਹੈ ਕਿ ਇਹਦੇ ਵਿੱਚ ਮੰਮੀ ਮੇਰੀ ਕੋਈ ਗਲਤੀ ਨਹੀਂ, ਇਹ ਸਭ ਜੀਤਾਂ ਦੀ ਪਲੈਨਿੰਗ ਸੀ, ਉਸਨੇ ਹੀ ਕਿਹਾ ਸੀ ਕਿ ਕੁੜੀ ਅਸੀਂ ਰੱਖ ਲਵਾਂਗੇ। ਤਾਂ ਉਸ ਦੀ ਭਤੀਜ ਨੂੰਹ ਕਹਿੰਦੀ ਹੈ ਵੇਖਿਆ ਭੂਆ ਜੀ ਇਹਦੀਆਂ ਗੱਲਾਂ ਵੇਖ ਲਓ, ਕਹਿੰਦੀ ਇਹਦੀ ਵੀ ਵਿੱਚ ਹੀ ਰਹਿ ਸੀ ਫੇਰ ਹੀ ਗੱਲ ਹੋਈ ਹੈ। ਤਾਂ ਉਹ ਕਹਿੰਦੀ ਹੈ ਕਿ ਮੰਮੀ ਹੁਣ ਤੂੰ ਤਾਂ ਆਪਦੀ ਭਤੀਜੀ ਵੱਲ ਹੀ ਗੱਲ ਕਰਨੀ ਹੈ, ਕਹਿੰਦੀ ਹੈ ਕਿ ਤੂੰ ਤਾਂ ਇਹ ਆਪਦੇ ਪੇਕਿਆਂ ਦੀ ਹੀ ਬਣੇਗੀ। ਤਾਂ ਉਸ ਦਾ ਮਾ ਸੋਨੂੰ ਦਾ ਮਾਮਾ ਕਹਿੰਦਾ ਕਿ ਹੁਣ ਅੱਗੇ ਕੋਈ ਕੁਛ ਨਹੀਂ ਬੋਲੂਗਾ, ਹੁਣ ਇਸ ਗੱਲ ਦਾ ਨਿਤਾਰਾ ਆਹਮਣੋ ਸਾਹਮਣੇ ਬੈਠ ਕੇ ਹੀ ਹੋਊਗਾ। ਕਹਿੰਦਾ ਹੈ ਹੁਣ ਮੈਂ ਸਭ ਨੂੰ ਬੁਲਾਊਂਗਾ ਅਤੇ ਸਾਰੀਆਂ ਗੱਲਾਂ ਸਭ ਦੇ ਸਾਹਮਣੇ ਖੁੱਲ੍ਹਣਗੀਆਂ ਅਤੇ ਫਿਰ ਪਤਾ ਲੱਗੂਗਾ ਕੌਣ ਸੱਚਾ ਹੈ ਅਤੇ ਕੌਣ ਝੂਠਾ ਹੈ। ਤਾਂ ਉਸ ਦੀ ਨੂੰਹ ਨੂੰ ਲਾਲੇ ਪੈ ਜਾਂਦੇ ਹੈ। ਉਹ ਕਹਿੰਦੀ ਹੈ ਕਿ ਲੈ ਹੁਣ ਜੇ ਸਾਰਿਆਂ ਦੇ ਸਾਹਮਣੇ ਗੱਲਾਂ ਖੁੱਲ੍ਹੀਆਂ ਤਾਂ ਮੈਂ ਤਾਂ ਝੂਠੀ ਪੈ ਹੀ ਜਾਣਾ ਹੈ ਅਤੇ ਮੇਰੇ ਭਰਾ ਨੇ ਵੀ ਝੂਠੀ ਪੈ ਜਾਣਾ ਹੈ ਅਤੇ ਮੇਰੇ ਭਰਾ ਦਾ ਰਿਸ਼ਤਾ ਵੀ ਹੁਣ ਟੁੱਟ ਜਾਣਾ ਹੈ, ਮੈਨੂੰ ਲੱਗਦਾ ਨਹੀਂ ਹੁਣ ਹੋਊਗਾ। ਕਹਿੰਦੀ ਹੈ ਕਿ ਇਹਨੇ ਆ ਕੇ ਨਵਾਂ ਹੀ ਸਿਆਪਾ ਛੇੜ ਦਿੱਤਾ। ਤਾਂ ਉਸ ਨੂੰ ਕਹਿੰਦੀ ਹੈ ਤੂੰ ਸਾਡੇ ਘਰੇ ਕੁਪੱਤ ਪਾਉਣ ਆਈ ਸੀ। ਉਹ ਕਹਿੰਦੀ ਨਹੀਂ ਮੈਂ ਕੁਪੱਤ ਨਹੀਂ ਪਾਉਣ ਆਈ ਸੀ, ਤੂੰ ਕਿੱਡੀ ਵੱਡੀ ਪਾਪਣ ਹੈ ਜੋ ਮਾਵਾਂ ਧੀਆਂ ਨੂੰ ਅਲੱਗ ਕਰ ਰਹੀ, ਕਿੱਥੇ ਜਾ ਕੇ ਭੁਗਤੇਂਗੀ ਤੂੰ ਮਾਵਾਂ ਧੀਆਂ ਨੂੰ ਅੱਡ ਕਰਕੇ। ਮਾਵਾਂ ਧੀਆਂ ਦੇ ਰਿਸ਼ਤੇ ਦਾ ਪਿਆਰ ਪਤਾ ਕੀ ਹੁੰਦਾ, ਨਿੱਕੀ ਜਿਹੀ ਜਾਨ ਆਪਣੀ ਮਾਂ ਤੋਂ ਬਿਨਾਂ ਕਿਵੇਂ ਰਹੂਗੀ, ਤੂੰ ਐਵੇਂ ਸੋਚ ਵੀ ਕਿਲੇ ਕਿਵੇਂ ਲਿਆ, ਤੂੰ ਉਸ ਪਰਮਾਤਮਾ ਤੋਂ ਵੀ ਨਹੀਂ ਡਰੀ। ਤਾਂ ਉਹ ਉਸ ਨੂੰ ਬਹੁਤ ਗੱਲਾਂ ਸੁਣਾਉਂਦੀ। ਉਹ ਕਹਿੰਦੀ ਮੈਂ ਤੁਹਾਨੂੰ ਬਾਰ-ਬਾਰ ਕਹਿ ਤਾਂ ਰਹੀ ਹਾਂ ਕਿ ਇਹ ਸਭ ਜੀਤਾਂ ਦੀ ਪਲੈਨਿੰਗ ਸੀ, ਉਸਨੇ ਹੀ ਮੈਨੂੰ ਕਿਹਾ ਸੀ ਕਿ ਕੁੜੀ ਅਸੀਂ ਰੱਖ ਲਵਾਂਗੇ। ਤਾਂ ਉਹ ਕਹਿੰਦੀ ਹੈ ਕਿ ਚੱਲ ਉਸਨੇ ਤਾਂ ਕਹਿ ਦਿੱਤਾ, ਪਰ ਤੇਰਾ ਆਪਣਾ ਤਾਂ ਦਿਮਾਗ ਸੀ, ਤੂੰ ਇਹ ਤਾਂ ਕਹਿਣਾ ਸੀ ਕਿ ਬੱਚਾ ਆਪਦੀ ਮਾਂ ਤੋਂ ਬਿਨਾਂ ਕਿਵੇਂ ਰਹੂਗਾ। ਤਾਂ ਉਸਦਾ ਮਾਮਾ ਕਹਿੰਦਾ, ਸੋਨੂੰ ਦਾ ਮਾਮਾ ਕਹਿੰਦਾ ਚਲੋ ਹੁਣ ਤੁਸੀਂ ਬਹੁਤਾ ਰੌਲਾ ਨਾ ਪਾਓ, ਹੁਣ ਗੱਲ ਦਾ ਨਿਬੇੜਾ ਮੈਂ ਹੀ ਕਰੂੰਗਾ।
ਤਾਂ ਉਸ ਦੀ ਮਾਮੀ ਕਹਿੰਦੀ ਹੈ ਕਿ ਹਾਂ, ਤੁਸੀਂ ਸਹੀ ਹੀ ਕਹਿ ਰਹੇ ਹੋ, ਹੁਣ ਗੱਲ ਦਾ ਨਿਬੇੜਾ ਤਾਂ ਕਰਨਾ ਹੀ ਪਊ, ਆਪਾਂ ਵੀ ਕੁੜੀ ਨਾਲ ਥੋੜ੍ਹਾ ਜਿਹਾ ਧੱਕਾ ਹੀ ਕਰ ਚੱਲੇ ਸੀ। ਉਹ ਕਹਿੰਦੀ ਹੈ ਜੇ ਇਹ ਰਿਸ਼ਤਾ ਹੋ ਜਾਂਦਾ ਨਾ, ਉਸਦੀ ਭਤੀਜ ਨੂੰ ਕਹਿੰਦੀ ਹੈ, ਤਾਂ ਮਾਮਾ ਭੂਆ ਜੀ, ਫੁੱਫੜ ਜੀ, ਸਭ ਤੋਂ ਵੱਡਾ ਪਾਪ ਤੁਹਾਨੂੰ ਹੀ ਲੱਗਣਾ ਸੀ ਕਿ ਤੁਹਾਡੇ ਨੱਕ ਹੇਠ ਕੀ ਕੁਛ ਹੋ ਰਿਹਾ ਹੈ ਅਤੇ ਤੁਸੀਂ ਘਰ ਦੇ ਵੱਡੇ ਹੋ ਅਤੇ ਤੁਹਾਨੂੰ ਇਹਨਾਂ ਗੱਲਾਂ ਦਾ ਕੋਈ ਪਤਾ ਹੀ ਨਹੀਂ। ਤਾਂ ਕੁੜੀ ਨੂੰ ਤਾਂ ਐਂ ਹੀ ਲੱਗਣਾ ਸੀ ਨਾ ਵੀ ਇਸ ਦੀ ਇਹਨਾਂ ਦੀ ਸਾਰੀ ਮਿਲੀ ਭੁਗਤ ਸੀ। ਅਤੇ ਉੱਧਰ ਪਿੰਕੀ ਆਪਣੇ ਬੁਆਏਫਰੈਂਡ ਨੂੰ ਮਿਲਣ ਚਲੀ ਜਾਂਦੀ ਹੈ ਅਤੇ ਉਹ ਕਾਰ 'ਤੇ ਉਸ ਨਾਲ ਹੱਸ ਹੱਸ ਕੇ ਗੱਲਾਂ ਕਰਦੀ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਹੁਣ ਮੈਂ ਆਜ਼ਾਦ ਹਾਂ, ਹੁਣ ਮੈਨੂੰ ਕੋਈ ਫਿਕਰ ਨਹੀਂ, ਹੁਣ ਆਪਾਂ ਵਧੀਆ ਘੁੰਮਾਂਵੇ ਘੁੰਮਾਂ ਫਿਰਾਂਗੇ, ਨਾਲੇ ਖਾਵਾਂ ਪੀਵਾਂਗੇ। ਤਾਂ ਉੱਧਰ ਕੰਵਲ ਦੀ ਮੰਮੀ ਆਪਣੇ ਪੋਤੇ ਨੂੰ, ਕੰਵਲ ਅਤੇ ਪਿੰਕੀ ਦੇ ਬੇਟੇ ਨੂੰ ਖਿਡਾ ਰਹੀ ਹੈ ਅਤੇ ਕਹਿੰਦੀ ਹੈ ਕਿ ਮੇਰਾ ਕਿੰਨਾ ਪਿਆਰਾ ਬੱਚਾ ਹੈ, ਇਸ ਦੀ ਮਾਂ ਨੂੰ ਕੋਈ ਫਿਕਰ ਨਹੀਂ, ਪਤਾ ਨਹੀਂ ਕਿੱਥੇ ਚਲੀ ਜਾਂਦੀ ਹੈ। ਅਤੇ ਉਹ ਉੱਧਰ ਆਪਣੇ ਬੁਆਏਫਰੈਂਡ ਨਾਲ ਹੱਸ ਖੇਡ ਰਹੀ ਹੈ ਅਤੇ ਖਾ ਪੀ ਰਹੀ ਹੈ ਬਾਹਰ ਰੈਸਟੋਰੈਂਟਾਂ ਵਿੱਚ। ਅਤੇ ਉਸ ਦੀ ਦਾਦੀ ਕਹਿੰਦੀ ਹੈ ਕਿ ਇੰਨਾ ਪਿਆਰਾ ਬੱਚਾ ਹੈ ਅਤੇ ਇਸ ਦੀ ਮਾਂ ਨੂੰ ਭੋਰਾ ਵੀ ਇਸ ਦੀ ਫਿਕਰ ਨਹੀਂ, ਪਤਾ ਨਹੀਂ ਕਿੱਧਰ ਚਲੀ ਜਾਂਦੀ ਹੈ। ਉਸ ਨੂੰ ਇਹ ਨਹੀਂ ਕਿ ਮੈਂ ਆ ਕੇ ਆਪਣੇ ਬੱਚੇ ਨੂੰ ਖਿਡਾਵਾਂ, ਉਸ ਨਾਲ ਲਾਡ ਲਡਾਵਾਂ, ਉਸ ਨੂੰ ਚੱਕਾਂ, ਕਿੰਨਾ ਪਿਆਰਾ ਹੈ ਮੇਰਾ ਬੱਚਾ। ਕਹਿੰਦੀ ਚੱਲ ਕੋਈ ਗੱਲ ਨਹੀਂ, ਜਿਵੇਂ ਉਹਦੀ ਮਰਜ਼ੀ ਹੈ ਉਹ ਕਰਦੀ ਫਿਰਦੀ ਹੈ, ਚੱਲ ਕੋਈ ਗੱਲ ਨਹੀਂ, ਆ ਜਾਊਗੀ, ਆ ਕੇ ਆਪਣੇ ਆਪ ਸੰਭਾਲ ਲਊ, ਕਿਉਂਕਿ ਉਸਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ ਕਿ ਪਿੰਕੀ ਕਿੱਧਰ ਗਈ ਹੈ। ਅਤੇ ਪਿੰਕੀ ਆਪਣੇ ਬੁਆਏਫਰੈਂਡ ਨਾਲ ਵਧੀਆ ਘੁੰਮ ਫਿਰ ਰਹੀ ਹੈ, ਬਾਹਰ ਐਸ਼ ਨਾਲ ਫਿਰਦੀ ਹੈ। ਅਤੇ ਉੱਧਰ ਸੋਨੂੰ ਦੀ ਮਾਮੀ ਫਿਰ ਉਹਨਾਂ ਨੂੰ ਕਹਿੰਦੀ ਹੈ, ਆਪਣੀ ਨੂੰਹ ਨੂੰ ਕਹਿੰਦੀ ਹੈ, ਹੁਣ ਤੂੰ ਕੋਈ ਗੱਲ ਨਹੀਂ ਕਰਨੀ, ਹੁਣ ਤੇਰਾ ਪਿਓ ਹੀ ਨਿਤਾਰਾ ਕਰੂਗਾ ਅਤੇ ਕੋਈ ਗੱਲ ਨਹੀਂ, ਹੁਣ ਉਸਨੇ ਸਭ ਨੂੰ ਸੱਦਿਆ ਹੈ ਅਤੇ ਸਾਰੀਆਂ ਗੱਲਾਂ ਸਭ ਦੇ ਸਾਹਮਣੇ ਹੀ ਹੋਣਗੀਆਂ। ਉਹ ਕਹਿੰਦੀ ਹਾਂ ਹਾਂ ਮੰਮੀ, ਤੂੰ ਤਾਂ ਮੈਨੂੰ ਹੀ ਗਲਤ ਕਹੇਂਗੀ, ਤੈਨੂੰ ਤਾਂ ਆਪਦੀ ਭਤੀਜ ਨੂੰਹ ਹੀ ਚੰਗੀ ਲੱਗਣੀ। ਉਹ ਕਹਿੰਦੀ ਨਹੀਂ, ਹੁਣ ਗੱਲ ਸਾਰਿਆਂ ਦੇ ਸਾਹਮਣੇ ਹੋਊਗੀ ਅਤੇ ਫਿਰ ਪ ਵੇਖਦੇ ਹਾਂ ਕਿ ਕੌਣ ਸੱਚਾ ਅਤੇ ਕੌਣ ਝੂਠਾ ਨਿਕਲਦਾ ਹੈ। ਅਤੇ ਉਸ ਦੀ ਨੂੰਹ ਨੂੰ ਹੈਰਾਨੀ ਜਿਹੀ ਹੁੰਦੀ ਹੈ ਅਤੇ ਨਾਲੇ ਉਹ ਡਰੀ ਹੋਈ ਹੈ ਅੰਦਰੋਂ ਕਿ ਹੁਣ ਮੇਰਾ ਝੂਠ ਫੜਿਆ ਜਾਊਗਾ। ਅਤੇ ਉੱਧਰ ਗੁਰਮੇਹਰ ਆਪਣੇ ਘਰੇ ਖੇਡ ਰਹੀ ਹੈ ਅਤੇ ਸੰਦੀਪ ਕੋਲੇ ਆਪਣੇ ਕੱਪੜੇ ਸਹੀ ਕਰ ਰਹੀ ਹੈ, ਜੋ ਸੁੱਕੇ ਸੀ ਉਹ ਲਿਆ ਕੇ ਅੰਦਰ ਤੈਅ ਕਰ ਰਹੀ ਹੈ। ਅਤੇ ਉਹ ਆਰਾਮ ਨਾਲ ਆਪਣੇ ਕੱਪੜੇ ਸਹੀ ਕਰ ਰਹੀ ਹੁੰਦੀ ਹੈ ਤਾਂ ਜੋੜ ਰਹੀ ਹੁੰਦੀ ਹੈ, ਤਾਂ ਉੱਤੋਂ ਅੰਦਰ ਸੋਨੂੰ ਆ ਜਾਂਦਾ ਹੈ ਅਤੇ ਜੈਕਟ ਚੱਕਦਾ ਹੈ ਕੋਲੋਂ, ਪਰ ਸੰਦੀਪ ਨੂੰ ਨਹੀਂ ਬੁਲਾਉਂਦਾ ਅਤੇ ਕਹਿੰਦਾ ਹੈ ਕਿ ਮੈਂ ਕਦੋਂ ਦਾ ਲੱਭ ਰਿਹਾ ਹਾਂ, ਮੇਰੀ ਜੈਕਟ ਪਤਾ ਨਹੀਂ ਕਿੱਥੇ ਹੈ ਅਤੇ ਇਹ ਇੱਥੇ ਲਈ ਬੈਠੀ ਹੈ। ਪਰ ਸੰਦੀਪ ਕੁਛ ਨਹੀਂ ਬੋਲਦੀ, ਉਹ ਚੁੱਪ ਕਰਕੇ ਬੈਠੀ ਰਹਿੰਦੀ ਹੈ। ਉੱਧਰੋਂ ਸੋਨੂੰ ਦੇ ਮਾਮੇ ਦਾ ਫੋਨ ਆ ਜਾਂਦਾ ਹੈ ਕਿ ਤੁਸੀਂ ਤੂੰ ਅਤੇ ਜੀਤਾ ਜਲਦੀ ਮੇਰੇ ਘਰੇ ਆਓ, ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ। ਤਾਂ ਸੋਨੂੰ ਕਹਿੰਦਾ ਹੈ ਕਿ ਫੋਨ 'ਤੇ ਹੀ ਦੱਸ ਦਿਓ, ਹੁਣ ਮੇਰੇ ਕੋਲ ਅੱਜ ਟਾਈਮ ਨਹੀਂ, ਮੈਂ ਬਹੁਤ ਕੰਮ ਕਰਨੇ ਸੀ। ਤਾਂ ਸੰਦੀਪ ਸੁਣ ਕੇ ਹੈਰਾਨ ਹੋ ਜਾਂਦੀ ਵੀ ਹੁਣ ਮਾਮਾ ਜੀ ਨੇ ਪਤਾ ਨਹੀਂ ਕਿਹੜੀ ਗੱਲ ਕਰਨੀ ਹੈ। ਉਹ ਕਹਿੰਦਾ ਸੰਦੀਪ ਬਾਰੇ ਗੱਲ ਕਰਨੀ, ਤਾਂ ਸੰਦੀਪ ਨੂੰ ਹੈਰਾਨੀ ਹੁੰਦੀ ਹੈ।
ਉੱਧਰ ਜੀਤਾ ਕਹਿ ਜੀਤਾ ਨੂੰ ਜਦੋਂ ਸੋਨੂੰ ਦੱਸਦਾ ਆਪਾਂ ਨੂੰ ਜਾਣਾ ਪੈਣਾ, ਤਾਂ ਉਹ ਕਹਿੰਦੀ ਹੁਣ ਕਿਹੜੀ ਨਵੀਂ ਫਸੂੜੀ ਕੱਢ ਲਈ ਕਹਿੰਦੀ ਮਾਮਾ ਜੀ ਨੇ ਹੁਣ ਫੇਰ, ਕਹਿੰਦੀ ਇਹਨੇ ਕੁਛ ਕੀਤਾ ਹੋਣਾ ਹੈ ਤਾਂ ਹੀ ਮਾਮਾ ਜੀ ਆਪਾਂ ਨੂੰ ਬੁਲਾ ਰਹੇ ਹੈ। ਉਹ ਕਹਿੰਦਾ ਇਹ ਨਹੀਂ ਪਤਾ, ਚੱਲ ਤੂੰ ਜਲਦੀ ਤਿਆਰ ਹੋ ਤੇ ਆਪਾਂ ਨੂੰ ਜਾਣਾ ਹੀ ਪੈਣਾ ਹੈ ਜਦੋਂ ਮਾਮਾ ਜੀ ਨੇ ਆਪਾਂ ਨੂੰ ਬੁਲਾਇਆ ਹੈ। ਤਾਂ ਫਿਰ ਸੰਦੀਪ ਵੀ ਇੱਕ ਫੈਸਲਾ ਲੈ ਲੈਂਦੀ, ਉਹ ਕਹਿੰਦੀ ਹੁਣ ਮੈਂ ਤੁਹਾਨੂੰ ਇਕੱਲਿਆਂ ਨਹੀਂ ਜਾਣ ਦੇਣਾ ਜੇ ਗੱਲ ਮੇਰੇ ਬਾਰੇ ਹੈ ਤਾਂ। ਕਹਿੰਦੀ ਹੈ ਕਿ ਮੈਂ ਤੁਹਾਡੇ ਨਾਲ ਹੀ ਜਾਊਂਗੀ ਤੇ ਮੈਂ ਘਰੇ ਕਰਨਾ ਵੀ ਕੀ ਹੈ, ਫਿਰ ਬਾਅਦ 'ਚੋਂ ਤੁਸੀਂ ਮੇਰੇ 'ਤੇ ਸ਼ੱਕ ਕਰਦੇ ਹੋ ਕਿ ਕਿਤੇ ਕਿਸੇ ਨਾਲ ਭੱਜ ਗਈ, ਤੇ ਮੈਨੂੰ ਨਾਲ ਹੀ ਲੈ ਕੇ ਜਾਓ। ਹੁਣ ਕਹਿੰਦੀ ਹੈ ਕਿ ਮੈਂ ਵੀ ਸਾਰੀਆਂ ਗੱਲਾਂ ਉੱਥੇ ਜਾ ਕੇ ਸੁਣੂੰਗੀ, ਮੈਂ ਇਹ ਨਹੀਂ ਸੁਣਨਾ ਤੁਸੀਂ ਆ ਕੇ ਕਹੋ ਮਾਮਾ ਜੀ ਨੇ ਤੇਰੇ ਬਾਰੇ ਐਂ ਕਿਹਾ। ਤੇ ਉਹ ਕਹਿੰਦਾ ਤੂੰ ਕੀ ਕਰਨਾ ਹੈ ਜਦੋਂ ਤੈਨੂੰ ਤਾਂ ਮਾਮਾ ਜੀ ਨੇ ਬੁਲਾਇਆ ਹੀ ਨਹੀਂ। ਉਹ ਕਹਿੰਦੀ ਚਾਹੇ ਨਹੀਂ ਬੁਲਾਇਆ ਮੈਨੂੰ ਮਾਮਾ ਜੀ ਨੇ, ਪਰ ਮੈਂ ਜਾਊਂਗੀ ਤੁਹਾਡੇ ਨਾਲ ਹੀ ਤੇ ਤੁਸੀਂ ਤੁਹਾਨੂੰ ਮੈਨੂੰ ਲੈ ਕੇ ਹੀ ਜਾਣਾ ਪੈਣਾ ਹੈ। ਤੇ ਜੀਤਾ ਕਹਿੰਦੀ ਚੱਲ ਕੋਈ ਗੱਲ ਨਹੀਂ, ਲੈ ਚੱਲੋ। ਤਾਂ ਉੱਧਰ ਮਾਮ ਉਸ ਸੋਨੂੰ ਦਾ ਮਾਮਾ ਮਾਮੀ ਬੈਠੇ, ਨਾਲ ਉਸਦੀ ਮਾਮੀ ਦੀ ਭਤੀਜ ਨੂੰਹ ਬੈਠੀ ਤੇ ਉਸਦੀ ਨੂੰਹ ਅੰਦਰ ਆਪਣੇ ਭਰਾ ਨੂੰ ਫੋਨ ਕਰਦੀ ਹੈ ਕਿ ਵੀ ਤੂੰ ਵੀ ਆ ਜਾ। ਪਹਿਲਾਂ ਉਹ ਫੋਨ ਨਹੀਂ ਚੱਕਦਾ, ਫਿਰ ਕਹਿੰਦੀ ਹੈ ਕਿ ਲੈ ਹੁਣ ਇਹ ਪਤਾ ਨਹੀਂ ਕਿੱਥੇ ਰਹਿ ਗਿਆ। ਫਿਰ ਉਹ ਫੋਨ ਕਰ ਦਿੰਦੀ ਆ ਜਾ, ਤੇ ਉਸਦਾ ਭਰਾ ਆ ਜਾਂਦਾ ਹੈ। ਉਹ ਆ ਕੇ ਤੇ ਸੋਨੂੰ ਦੇ ਮਾਮਾ ਮਾਮੀ ਬੈਠੇ ਹੁੰਦੇ ਆ ਤੇ ਉੱਥੇ ਹੀ ਉਸ ਉਹਨਾਂ ਦੀ ਨੂੰਹ ਦਾ ਭਰਾ ਆ ਕੇ ਬੈਠ ਜਾਂਦਾ ਹੈ। ਤੇ ਉੱਧਰੋਂ ਅੰਦਰੋਂ ਨੂੰਹ ਆਉਂਦੀ ਹੈ ਤੇ ਕਹਿੰਦੀ ਹੈ ਕਿ ਆ ਗਿਆ ਵੀਰ? ਤਾਂ ਉਹ ਕਹਿੰਦਾ ਹਾਂ ਭੈਣੇ। ਕਹਿੰਦੀ ਆ ਮੈਂ ਤੇਰੇ ਨਾਲ ਗੱਲ ਕਰਨੀ ਹੈ। ਤੇ ਉਸ ਦਾ ਸਹੁਰਾ ਕਹਿੰਦਾ ਹੈ ਕਿ ਸੁਣ, ਇੱਥੇ ਬੈਠੋ ਦੋਨੋਂ ਜਾਣੇ। ਕਹਿੰਦਾ ਹੈ ਕਿ ਹੁਣ ਮੈਂ ਕੋਈ ਪਰਦੇ ਵਿੱਚ ਗੱਲਾਂ ਨਹੀਂ ਹੋਣ ਦੇਣੀਆਂ, ਪਹਿਲਾਂ ਹੀ ਸਾਡੇ ਤੋਂ ਬਹੁਤ ਓਹਲੇ ਹੋ ਗਏ ਤੇ ਪਰਦੇ ਵਿੱਚ ਗੱਲਾਂ ਹੋ ਗਈਆਂ। ਤੇ ਕਹਿੰਦੀ ਹੈ ਕਿ ਭੈਣ ਭਰਾਵਾਂ ਦੀਆਂ ਸੌ ਗੱਲਾਂ ਹੁੰਦੀਆਂ ਹਨ, ਮੰਮੀ ਤੁਸੀਂ ਐਂ ਕਿਉਂ ਕਰ ਰਹੇ ਹੋ? ਤਾਂ ਉਹ ਕਹਿੰਦੀ ਹੈ ਕਿ ਜਿਹੜੀਆਂ ਸੌ ਗੱਲਾਂ ਤੁਸੀਂ ਬਾਅਦ ਵਿੱਚ ਕਰਿਓ, ਪਹਿਲਾਂ ਇੱਥੇ ਹੁਣ ਸਾਰੀਆਂ ਗੱਲਾਂ ਸਭ ਦੇ ਮੂੰਹ 'ਤੇ ਹੀ ਹੋਣਗੀਆਂ, ਹੁਣ ਓਹਲੇ ਹੋ ਹੋ ਕੋਈ ਗੱਲ ਨਹੀਂ ਹੋਣੀ। ਉੱਧਰ ਸੋਨੂੰ ਜੀਤਾ ਸੰਦੀਪ ਨੂੰ ਨਾਲ ਲੈ ਕੇ ਚੱਲ ਪੈਂਦੇ ਹਨ ਤੇ ਰਸਤੇ ਵਿੱਚ ਉਹਨੂੰ ਬੋਲਦੇ ਆਉਂਦੇ ਹਨ, ਕਹਿੰਦੇ ਹਨ ਕਿ ਇਹੀ ਸਾਡੇ ਤੋਂ ਸੂਤ ਨਹੀਂ ਆਉਂਦੀ, ਹੁਣ ਮਾਮੇ ਨੇ ਪਤਾ ਨਹੀਂ ਕਿਉਂ ਬੁਲਾਇਆ ਹੈ, ਹੁਣ ਇਹਨੇ ਪਤਾ ਨਹੀਂ ਕੀ ਕਰ ਦਿੱਤਾ, ਮਾਮਾ ਗੁੱਸੇ ਵਿੱਚ ਸੀ। ਤਾਂ ਜੀਤਾ ਕਹਿੰਦੀ ਹੈ ਕਿ ਉੱਥੇ ਤੂੰ ਕੁਛ ਨਹੀਂ ਬੋਲਣਾ ਸੰਦੀਪ, ਜੇ ਤੂੰ ਬੋਲੀ ਤਾਂ ਹਿਸਾਬ ਲਗਾ ਲਈਂ ਜੇ। ਤਾਂ ਸੰਦੀਪ ਕੁਛ ਵੀ ਨਹੀਂ ਬੋਲਦੀ, ਚੁੱਪ ਕਰਕੇ ਉਹਨਾਂ ਦੀਆਂ ਗੱਲਾਂ ਸੁਣੀ ਜਾਂਦੀ ਹੈ। ਤਾਂ ਉਹ ਕਹਿੰਦੀ ਹੈ ਕਿ ਸੁਣਦਾ ਹੈ ਤੈਨੂੰ, ਜਵਾਬ ਨਹੀਂ ਦੇ ਰਹੀ, ਉੱਥੇ ਤੈਨੂੰ ਕੁਛ ਵੀ ਬੋਲਣ ਦੀ ਲੋੜ ਨਹੀਂ ਹੈ, ਜੋ ਵੀ ਗੱਲ ਕਰਨੀ ਹੈ ਅਸੀਂ ਕਰ ਲਵਾਂਗੇ। ਪਰ ਸੰਦੀਪ ਕੁਛ ਨਹੀਂ ਬੋਲਦੀ, ਚੁੱਪ ਕਰਕੇ ਬੈਠੀ ਰਹਿੰਦੀ ਹੈ। ਤਾਂ ਉਹ ਉੱਥੇ ਮਾਮਾ ਮਾਮੀ ਦੇ ਘਰੇ ਪਹੁੰਚ ਜਾਂਦੇ ਹਨ। ਜਦੋਂ ਉਹ ਪਹੁੰਚ ਜਾਂਦੇ, ਅੰਦਰ ਪਹੁੰਚ ਪਹੁੰਚ ਜਾਂਦੇ ਹਨ ਤੇ ਉਹ ਸਾਰਿਆਂ ਨੂੰ ਜਾ ਕੇ ਮਿਲਦੇ ਹਨ, ਸੋਨੂੰ ਅਤੇ ਜੀਤਾ ਤੇ ਸਾਰੇ ਜਾਣੇ ਮਿਲਦੇ ਹਨ। ਤੇ ਸੋਨੂੰ ਕਹਿੰਦਾ ਹੈ ਕਿ ਮਾਮਾ ਜੀ ਤੁਸੀਂ ਸਾਨੂੰ ਕਿਵੇਂ ਇੰਨੀ ਅਰਜੈਂਟਲੀ ਬੁਲਾਇਆ?
ਸੋਨੂੰ ਦਾ ਮਾਮਾ ਕਹਿੰਦਾ ਹੈ ਕਿ ਸੋਨੂੰ ਸਿਆਂ, ਗੱਲਾਂ ਤਾਂ ਹਜੇ ਖੁੱਲ੍ਹਣੀਆਂ ਹਨ, ਤੂੰ ਤਾਂ ਪਹਿਲਾਂ ਹੀ ਹੈਰਾਨ ਹੋਈ ਜਾਂਦਾ। ਉਹ ਕਹਿੰਦਾ, ਮਾਮਾ ਜੀ, ਇਹੋ ਜਿਹੀ ਕਿਹੜੀ ਗੱਲ ਹੋ ਗਈ, ਹੁਣ ਕੀ ਕਰ ਦਿੱਤਾ ਸੰਦੀਪ ਨੇ? ਉਹ ਕਹਿੰਦਾ, ਸੰਦੀਪ ਨੇ ਕੁਛ ਨਹੀਂ ਕੀਤਾ, ਹੁਣ ਮੈਂ ਦੱਸਦਾ ਹਾਂ ਜਿਹੜਾ ਕੁਛ ਤੁਸੀਂ ਕੀਤਾ ਹੈ। ਉਹ ਕਹਿੰਦਾ ਹੈ ਕਿ ਆਹ ਦੇਖੋ, ਸਾਡੀ ਕੁੜੀ ਆਈ ਹੈ ਅਤੇ ਇਸਨੇ ਸਾਨੂੰ ਦੱਸਿਆ ਹੈ ਕਿ ਕੁੜੀ ਨਾਲ ਲਿਆਉਣ ਦੀਆਂ ਤਾਂ ਪਹਿਲਾਂ ਹੀ ਸਾਜ਼ਿਸ਼ਾਂ ਸੀ। ਤਾਂ ਉਹ ਕਹਿੰਦਾ, ਸਾਡੀ ਨੂੰਹ ਨੇ ਵੀ ਸਾਡੇ ਤੋਂ ਇਸ ਗੱਲ ਦਾ ਓਹਲਾ ਰੱਖਿਆ, ਪਰ ਅੱਜ ਗੱਲ ਸਾਹਮਣੇ ਆਈ ਹੈ, ਇਹ ਹੁਣ ਤੁਸੀਂ ਦੱਸੋਗੇ ਕਿ ਗੱਲ ਹੈ ਕੀ? ਤਾਂ ਉਹ ਇੱਕ ਦੂਜੇ ਵੱਲ ਦੇਖਦੇ ਹੈ, ਸੋਨੂੰ ਅਤੇ ਜੀਤਾ ਕਹਿੰਦੇ ਹਨ ਕਿ ਆਹ ਕੀ ਗੱਲ ਬਣ ਗਈ। ਤਾਂ ਸੋਨੂੰ ਕਹਿੰਦਾ ਹੈ, ਮਾਮਾ ਜੀ, ਸਹੀ ਸਹੀ ਗੱਲ ਦੱਸੋ, ਗੱਲ ਹੋਈ ਕੀ ਹੈ? ਤਾਂ ਉਹ ਕਹਿੰਦਾ, ਗੱਲ ਇਹ ਹੈ ਕਿ ਤੁਸੀਂ ਇਹ ਗੱਲ ਪਹਿਲਾਂ ਕਹੀ ਸੀ, ਸੰਦੀਪ ਸੱਚਾ ਹੀ ਰੋਂਦੀ ਸੀ ਉਸ ਦਿਨ। ਤਾਂ ਸੰਦੀਪ ਹੈਰਾਨ ਹੋ ਜਾਂਦੀ ਹੈ ਕਿ ਇਹ ਗੱਲ ਨਿਕਲ ਹੀ ਆਈ। ਤਾਂ ਉੱਧਰੋਂ ਸੋਨੂੰ ਦੇ ਮਾਮੇ ਦੀ ਨੂੰਹ ਆਪਣੀ ਗੱਲ ਆਪਣਾ ਤਾਂ ਸੋਚ ਲੈਂਦੀ ਹੈ ਕਿ ਮੇਰੇ ਤਾਂ ਨਾਂ ਆਵੇ, ਤਾਂ ਉਹ ਜੀਤਾ ਦਾ ਨਾਂ ਲੈ ਦਿੰਦੀ ਹੈ। ਕਹਿੰਦੀ ਹੈ ਕਿ ਮੈਂ ਤਾਂ ਕੁਛ ਨਹੀਂ ਕਿਹਾ ਸੀਗਾ ਮੰਮੀ, ਇਹਨਾਂ ਨੇ ਹੀ ਮੈਨੂੰ ਕਿਹਾ ਸੀ ਕਿ ਕੁੜੀ ਅਸੀਂ ਰੱਖ ਲਵਾਂਗੇ ਅਤੇ ਕੋਈ ਗੱਲ ਨਹੀਂ, ਸੰਦੀਪ ਨੂੰ ਅਸੀਂ ਤੋਰ ਦੇਵਾਂਗੇ। ਤਾਂ ਸੰ ਸੋਨੂੰ ਅਤੇ ਜੀਤਾ ਹੈਰਾਨ ਹੋ ਜਾਂਦੇ ਹੈ ਕਿ ਉਸਨੇ ਸਾਰੀ ਗੱਲ ਸਾਡੇ 'ਤੇ ਹੀ ਸਿੱਟ ਦਿੱਤੀ। ਤਾਂ ਜੀਤਾ ਨੂੰ ਗੁੱਸਾ ਆ ਜਾਂਦਾ ਹੈ। ਉਹ ਕਹਿੰਦੀ ਹੈ ਕਿ ਤੂੰ ਤਾਂ ਭੈਣੇ ਬੜੀ ਚਲਾਕ ਹੈ। ਕਹਿੰਦੀ ਹੈ ਕਿ ਗੱਲ ਤਾਂ ਤੂੰ ਸ਼ੁਰੂ ਕੀਤੀ ਸੀ ਅਤੇ ਤੂੰ ਸਾਰੀ ਗੱਲ ਮੇਰੇ 'ਤੇ ਹੀ ਸਿੱਟ ਦਿੱਤੀ। ਅਤੇ ਉਹ ਕਹਿੰਦੀ ਹੈ ਕਿ ਤੂੰ ਮੈਨੂੰ ਵੱਲ ਨਾਲ ਅੰਦਰ ਨਹੀਂ ਲੈ ਗਈ ਸੀ? ਉਹ ਕਹਿੰਦੀ, ਮਾਮੀ ਜੀ, ਤੁਸੀਂ ਦੇਖਿਆ ਹੀ ਸੀ ਨਾ ਕਿ ਇਹ ਮੈਨੂੰ ਵੱਲ ਨਾਲ ਅੰਦਰ ਲੈ ਗਈ ਸੀ ਅਤੇ ਉੱਥੇ ਜਾ ਕੇ ਇਸਨੇ ਮੈਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਭੈਣੇ ਕੁੜੀ ਰੱਖ ਲਿਓ ਅਤੇ ਤੁਹਾਨੂੰ ਸਾਰੀ ਉਮਰ ਨਾਲੇ ਤਾਂ ਵਧੀਆ ਕੰਮ ਕਰੂਗੀ ਅਤੇ ਨਾਲੇ ਤੁਸੀਂ ਉਸਨੂੰ ਉਹਨਾਂ ਨਾਲ ਪੜ੍ਹਾਇਓ ਲਿਖਾਇਓ ਅਤੇ ਫਿਰ ਤੋਰ ਦਿਓ। ਅਤੇ ਕਹਿੰਦੀ ਹੈ ਕਿ ਮੈਂ ਇਸ ਦੀਆਂ ਗੱਲਾਂ ਵਿੱਚ ਆ ਗਈ। ਅਤੇ ਸੰਦੀਪ ਜਦੋਂ ਇਹ ਗੱਲਾਂ ਸੁਣਦੀ ਹੈ ਤਾਂ ਉਹ ਹੈਰਾਨ ਹੋ ਜਾਂਦੀ ਹੈ ਕਿ ਇਹ ਕੀ ਬਣ ਗਿਆ। ਅਤੇ ਜੀਤਾ ਨੂੰ ਗੁੱਸਾ ਚੜ੍ਹ ਜਾਂਦਾ ਹੈ। ਉਹ ਕਹਿੰਦੀ ਹੈ ਕਿ ਇਹ ਹੁਣ ਸਾਰਾ ਮੇਰੇ 'ਤੇ ਇਲਜ਼ਾਮ ਲਾ ਰਹੀ ਹੈ ਅਤੇ ਕਹਿੰਦੀ ਹੈ ਗੱਲਾਂ ਇਹਨੇ ਸਾਰੀਆਂ ਆਪ ਕੀਤੀਆਂ ਸੀ। ਤਾਂ ਸੋਨੂੰ ਦੀ ਮਾਮੀ ਕਹਿੰਦੀ ਹੈ ਕਿ ਜੀਤਾ, ਤੁਸੀਂ ਤਾਂ ਦੋਨੇ ਜਾਣੀਆਂ ਬੜੀਆਂ ਚਲਾਕ ਨਿਕਲੀਆਂ। ਕਹਿੰਦੀ, ਤੂੰ ਮੇਰੀ ਨੂੰਹ ਦੇ ਕੰਨ ਵਿੱਚ ਵਾਲੇ ਪਾ ਗਈ ਅਤੇ ਇਸ ਨੇ ਆਪਣੇ ਢਿੱਡ ਵਿੱਚ ਹੀ ਸਾਰੀ ਗੱਲ ਰੱਖ ਲਈ, ਸਾਡੇ ਤੋਂ ਓਹਲਾ ਰੱਖਿਆ ਅਤੇ ਉੱਦਣ ਕੁੜੀ ਸੱਚਾ ਰੋ ਰਹੀ ਸੀ। ਅਤੇ ਕਹਿੰਦੀ ਸਾਨੂੰ ਹੁਣ ਕਿੰਨੀ ਸ਼ਰਮ ਆ ਰਹੀ ਹੈ ਕਿ ਬੱਚੀ ਆਖੂਗੀ ਕਿ ਮਾਮਾ ਮਾਮੀ ਵੀ ਮੇਰੇ ਨਾਲ ਐਵੇਂ ਕਰ ਰਹੇ ਆ। ਅਤੇ ਉੱਧਰੋਂ ਸੋਨੂੰ ਨੂੰ ਗੁੱਸਾ ਚੜ੍ਹ ਜਾਂਦਾ। ਉਹ ਕਹਿੰਦਾ, ਜੀਤਾ, ਹੁਣ ਤੂੰ ਆਪਣੀ ਗੱਲ ਤੋਂ ਮੁੱਕਰ ਨਾ, ਮੇਰਾ ਤਾਂ ਜੀਅ ਕਰਦਾ ਮੈਂ ਤੇਰੇ ਵੱਟ ਕੇ ਚਪੇੜ ਮਾਰਾਂ ਜਿਹੜੀਆਂ ਤੂੰ ਸਾਜ਼ਿਸ਼ਾਂ ਕਰਦੀ ਫਿਰਦੀ ਆਂ। ਉਹ ਕਹਿੰਦੀ ਹੈ ਕਿ ਮੈਂ ਕੁਛ ਨਹੀਂ ਕਿਹਾ ਸੀਗਾ ਅਤੇ ਇਸ ਨੇ ਹੀ ਮੈਨੂੰ ਆਪਣੀਆਂ ਗੱਲਾਂ ਵਿੱਚ ਵੱਲ ਲਿਆ ਅਤੇ ਮੈਂ ਇਸ ਦੀਆਂ ਗੱਲਾਂ ਵਿੱਚ ਆ ਗਈ। ਤਾਂ ਉਹ ਉਸਨੂੰ ਉਹ ਹੋਣ ਵਾਲੇ ਸੰਦੀਪ ਦੇ ਘਰ ਵਾਲੇ ਨੂੰ ਕਹਿੰਦਾ ਹੈ, ਤੁਸੀਂ ਹੁਣੇ ਗੱਲ ਕਲੀਅਰ ਕਰ ਦਿਓ ਵੀ ਤੁਸੀਂ ਕੁੜੀ ਲੈ ਕੇ ਜਾਣੀ ਹੈ ਕਿ ਨਹੀਂ ਨਾਲ। ਅਤੇ ਉਹ ਕਹਿੰਦਾ ਹੈ ਕਿ ਇਹ ਗੱਲ ਤਾਂ ਹੋਈ ਹੀ ਨਹੀਂ, ਭੈਣ ਨੇ ਪਹਿਲਾਂ ਹੀ ਕਿਹਾ ਸੀ ਕਿ ਕੁੜੀ ਨਾਲ ਨਹੀਂ ਆਊਗੀ।
ਤਾਂ ਕਹਿੰਦਾ ਹੈ ਕਿ ਮੈਂ ਤਾਂ ਕੁੜੀ ਰੱਖਣੀ ਹੀ ਨਹੀਂ। ਤਾਂ ਕਹਿੰਦਾ ਹੈ, ਹੁਣ ਤੁਸੀਂ ਆਪਣਾ ਸੋਚ ਲਓ, ਰਿਸ਼ਤਾ ਕਰਨਾ ਹੈ ਕਿ ਨਹੀਂ। ਤਾਂ ਉਹ ਜੀਤਾ ਕਹਿੰਦੀ ਹੈ ਕਿ ਚੱਲ ਕੋਈ ਨਾ, ਅਸੀਂ ਤਾਂ ਮੰਨ ਹੀ ਗਏ ਸੀ, ਚੱਲ ਕੁੜੀ ਆਪਾਂ ਨਾਲ ਤੋਰ ਦੇਵਾਂਗੇ ਅਤੇ ਆਪਾਂ ਕੁੜੀ ਨਹੀਂ ਰੱਖਦੇ ਅਤੇ ਚੱਲ ਸੰਦੀਪ ਦੇ ਨਾਲ ਹੀ ਜਾਊਗੀ। ਉਹ ਆਪਸ ਵਿੱਚ ਸਾਰੇ ਗੱਲਾਂ ਕਰ ਰਹੇ ਹੁੰਦੇ ਹਨ ਤਾਂ ਸੰਦੀਪ ਨੂੰ ਗੁੱਸਾ ਚੜ੍ਹ ਜਾਂਦਾ, ਤਾਂ ਉਹ ਉੱਠ ਕੇ ਕਹਿੰਦੀ ਹੈ ਕਿ ਤੁਸੀਂ ਕੌਣ ਹੁੰਦੇ ਹੋ ਮੇਰੀ ਜ਼ਿੰਦਗੀ ਦੇ ਫੈਸਲੇ ਲੈਣ ਵਾਲੇ? ਉਹ ਕਹਿੰਦੀ, ਤੁਸੀਂ ਬਹੁਤ ਲੈ ਲਏ ਮੇਰੇ ਜ਼ਿੰਦਗੀ ਦੇ ਫੈਸਲੇ, ਹੁਣ ਕਿਸੇ ਨੂੰ ਕੋਈ ਹੱਕ ਨਹੀਂ ਕਿ ਮੇਰੀ ਜ਼ਿੰਦਗੀ ਦਾ ਕੋਈ ਫੈਸਲਾ ਲਵੇ। ਤਾਂ ਕਹਿੰਦੀ ਹੈ ਕਿ ਹੁਣ ਜੋ ਫੈਸਲੇ ਲਊਂਗੀ ਮੈਂ ਆਪ ਹੀ ਲਊਂਗੀ, ਮੈਂ ਵੇਖ ਲਿਆ ਸਾਰਿਆਂ ਨੂੰ ਵੀ ਕੌਣ ਮੇਰਾ ਕਿੰਨਾ ਕਰਦਾ ਹੈ, ਪਤਾ ਲੱਗ ਗਿਆ ਕਿ ਮੇਰੇ ਭਰਾ ਭਰਜਾਈ ਕਿੰਨੇ ਕੁ ਪਾਣੀ ਵਿੱਚ ਹਨ। ਕਹਿੰਦੀ ਹੈ ਕਿ ਬਹੁਤ ਸੋਚ ਲਿਆ ਤੁਸੀਂ ਸਾਰਿਆਂ ਨੇ। ਤਾਂ ਕਹਿੰਦੀ ਹੈ, ਮਾਮਾ ਜੀ, ਉਸ ਦਿਨ ਤਾਂ ਤੁਸੀਂ ਵੀ ਕਹਿ ਰਹੇ ਸੀ ਕਿ ਕੁੜੀ ਐਂ ਕਰਦੀ ਹੈ, ਕੁੜੀ ਐਂ, ਅੱਜ ਤੁਹਾਨੂੰ ਪਤਾ ਲੱਗ ਗਿਆ ਕਿ ਸੱਚ ਕੀ ਹੈ। ਕਹਿੰਦੀ, ਮੈਂ ਤਾਂ ਸਿਰਫ ਇੱਕ ਆਪਣੀ ਧੀ ਨਾਲ ਰਹਿਣ ਲਈ ਤੁਹਾਡੇ ਤੋਂ ਭੀਖ ਮੰਗ ਰਹੀ ਹਾਂ ਅਤੇ ਤੁਸੀਂ ਇੱਕ ਧੀ ਹੀ ਤਾਂ ਹੈ ਮੇਰੇ ਕੋਲ, ਤੁਸੀਂ ਮੈਨੂੰ ਉਹਦੇ ਨਾਲੋਂ ਵੀ ਅੱਡ ਕਰ ਰਹੇ ਹੋ। ਤਾਂ ਉਹ ਕਹਿੰਦੀ ਹੈ ਕਿ ਭੈਣ, ਤੇਰਾ ਬਹੁਤ ਬਹੁਤ ਧੰਨਵਾਦ ਜੋ ਤੂੰ ਮੇਰੀ ਜ਼ਿੰਦਗੀ ਬਚਾ ਲਈ ਅਤੇ ਮੇਰੀ ਧੀ ਨਾਲ ਮੈਨੂੰ ਰਹਿਣ ਦਾ ਮੌਕਾ ਮਿਲ ਗਿਆ। ਕਹਿੰਦੀ ਹੈ ਕਿ ਮੈਂ ਤੇਰਾ ਇਹ ਅਹਿਸਾਨ ਕਦੇ ਨਹੀਂ ਭੁੱਲਾਂਗੀ। ਅਤੇ ਉਹ ਕਹਿੰਦੀ ਹੈ ਕਿ ਜੀਤਾ ਨੂੰ ਕਹਿੰਦੀ ਹੈ ਕਿ ਭਾਬੀ, ਮੈਂ ਇੰਨਾ ਵੀ ਨਹੀਂ ਸੋਚਿਆ ਸੀ ਕਿ ਤੁਸੀਂ ਇਸ ਹੱਦ ਤੱਕ ਹੀ ਗਿਰ ਜਾਓਗੇ ਕਿ ਮੈਨੂੰ ਮੇਰੀ ਧੀ ਤੋਂ ਅਲੱਗ ਕਰਨ ਲਈ ਇੰਨੀਆਂ ਸਾਜ਼ਿਸ਼ਾਂ ਘੜੋਗੇ। ਕਹਿੰਦੀ ਹੈ ਕਿ ਮੈਂ ਤੁਹਾਡੇ ਤੋਂ ਹੋਰ ਕੀ ਮੰਗ ਲਿਆ ਸੀ। ਕਹਿੰਦੀ ਹੈ ਕਿ ਮੈਂ ਕਿਸੇ 'ਤੇ ਹੁਣ ਬੋਝ ਨਹੀਂ ਬਣੂੰਗੀ, ਮੈਂ ਆਪਣੀ ਧੀ ਦਾ ਫਿਊਚਰ ਜਿੰਨਾ ਮੇਰੇ ਤੋਂ ਹੋ ਸਕੂਗਾ ਮੈਂ ਕਰੂੰਗੀ। ਕਹਿੰਦੀ ਹੈ ਕਿ ਹੁਣ ਕਿਸੇ ਨੂੰ ਕੋਈ ਹੱਕ ਨਹੀਂ, ਹੁਣ ਮੈਂ ਜ਼ਿੰਦਗੀ ਦੇ ਫੈਸਲੇ ਆਪ ਲਊਂਗੀ, ਮੇਰਾ ਕੋਈ ਨਹੀਂ, ਨਾ ਮੇਰਾ ਕੋਈ ਭਰਾ ਭਰਜਾਈ, ਨਾ ਮੇਰੀ ਗੁਰਮੇਹਰ ਦਾ ਕੋਈ ਮਾਮਾ ਮਾਮੀ ਹੈ। ਕਹਿੰਦੀ ਹੈ ਕਿ ਅਸੀਂ ਮਾਵਾਂ ਧੀਆਂ ਇਕੱਲੀਆਂ ਹੀ ਬਹੁਤ ਹਾਂ। ਅਤੇ ਉਸ ਨੂੰ ਕਹਿੰਦੀ ਹੈ ਕਿ ਉਸ ਦੀ ਭਤੀਜ ਨੂੰ ਉਹਨੂੰ ਕਹਿੰਦੀ ਹੈ ਕਿ ਭੈਣ, ਤੈਨੂੰ ਤੇਰਾ ਮੈਂ ਕਿਵੇਂ ਧੰਨਵਾਦ ਕਰਾਂ ਕਿ ਤੂੰ ਮੈਨੂੰ ਇੱਕ ਨਰਕ ਭਰੀ ਜ਼ਿੰਦਗੀ ਦੇਣ ਤੋਂ ਬਚਾ ਲਿਆ। ਤਾਂ ਉਹ ਕਹਿੰਦੀ, ਹਾਂ ਮੈਂ ਬਚਾ ਲਿਆ, ਪਰ ਮੈਂ ਅੱਜ ਕਈਆਂ ਦੀ ਅੱਖਾਂ ਵਿੱਚ ਰੜਕ ਰਹੀ ਹਾਂ ਕਿ ਉਹਨਾਂ ਦੀਆਂ ਪੋਲਾਂ ਖੁੱਲ੍ਹ ਗਈਆਂ। ਕਹਿੰਦੀ ਹੈ ਕਿ ਮੇਰੇ ਤੋਂ ਇਹ ਸਭ ਜਰਿਆ ਨਹੀਂ ਗਿਆ ਕਿ ਇੱਕ ਮਾਂ ਧੀ ਨਾਲੋਂ ਅੱਡ ਹੋਵੇਗੀ। ਤਾਂ ਉਹ ਕਹਿੰਦੀ ਹੈ, ਮਾਮਾ ਜੀ, ਉਦੋਂ ਤਾਂ ਤੁਸੀਂ ਵੀ ਕਹਿੰਦੇ ਸੀ ਇਹ ਕਿਸੇ ਨਾਲ ਨਿਕਲ ਗਈ, ਇਹ ਹੋ ਗਿਆ। ਤਾਂ ਕਹਿੰਦੀ ਹੈ ਕਿ ਤੁਸੀਂ ਐਂ ਤਾਂ ਵੇਖ ਲਓ ਕਿ ਮੇਰੀ ਹੁਣ ਉਮਰ ਨਿਕਲਣ ਦੀ ਹੈ। ਕਹਿੰਦੀ ਹੈ ਕਿ ਮੈਂ ਤਾਂ ਸਿਰਫ ਤਾਂ ਤਰਲੇ ਪਾ ਰਹੀ ਹਾਂ ਕਿ ਜੋ ਇਹ ਮੇਰੇ ਵਾਸਤੇ ਫੈਸਲੇ ਲੈਂਦੇ ਉਹ ਮੈਨੂੰ ਸਹੀ ਨਹੀਂ ਲੱਗਦੇ ਅਤੇ ਮੈਂ ਆਪਣੀ ਧੀ ਨਾਲ ਰਹਿਣਾ ਚਾਹੁੰਦੀ। ਤਾਂ ਕਹਿੰਦੀ, ਮੇਰੀ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਮੈਨੂੰ ਮੇਰੀ ਜ਼ਿੰਦਗੀ ਜੀ ਲੈਣ ਦਿਓ, ਹੁਣ ਮੈਨੂੰ ਕਿਸੇ ਦੀ ਕੋਈ ਲੋੜ ਨਹੀਂ, ਮੈਂ ਕਿਸੇ ਨਾਲ ਰਹਿਣਾ ਨਹੀਂ ਚਾਹੁੰਦੀ। ਕਹਿੰਦੀ ਹੈ ਕਿ ਅਸੀਂ ਤਾਂ ਮਾਵਾਂ ਧੀਆਂ ਇਕੱਲੀਆਂ ਹੀ ਰਹਿ ਲਵਾਂਗੇ।
ਤਾਂ ਸੋਨੂੰ ਨੂੰ ਬਹੁਤ ਹੀ ਬੇਸ਼ਰਮੀ ਆਉਂਦੀ ਹੈ, ਨਾਲ ਉਸਦੇ ਮਾਮੇ ਨੂੰ ਵੀ। ਤਾਂ ਉਸਦੀ ਉਸ ਦੀ ਮਾਮੇ ਦੀ ਨੂੰਹ ਆਪਣੇ ਭਰਾ ਨੂੰ ਅੱਡ ਲੈ ਜਾਂਦੀ, ਕਹਿੰਦੀ ਹੁਣ ਦੇਖ ਲਿਆ, ਕਹਿੰਦੀ ਵਸਾ ਲਿਆ ਆਪਣਾ ਘਰ, ਜੇ ਤੂੰ ਕੁੜੀ ਰੱਖਣ ਵਾਸਤੇ ਮੰਨ ਜਾਂਦਾ। ਅਤੇ ਫਿਰ ਉਹ ਕਹਿੰਦਾ ਭੈਣ ਤੂੰ ਆਪਣੇ ਘਰ ਆਪਣਾ ਕੰਮ ਕਰ, ਮੈਂ ਤਾਂ ਚੱਲਿਆ ਹਾਂ। ਅਤੇ ਉੱਧਰ ਮਾਮਾ ਫਿਰ ਸੰਦੀਪ ਨੂੰ ਦਿਲਾਸਾ ਕਹਿੰਦਾ ਹੈ ਕਿ ਅਸੀਂ ਤੇਰੇ ਗੁਨਾਹਗਾਰ ਹਾਂ, ਸਾਨੂੰ ਬਹੁਤ ਹੀ ਸ਼ਰਮਿੰਦਗੀ ਆ ਰਹੀ ਹੈ, ਤੂੰ ਸਾਨੂੰ ਮਾਫ਼ ਕਰ ਦੇ ਧੀਏ, ਅਸੀਂ ਸੋਚਿਆ ਨਹੀਂ ਸੀ ਇੱਥੋਂ ਤੱਕ ਗੱਲਬਾਤ ਜਾਏਗੀ। ਅਤੇ ਸੋਨੂੰ ਕਹਿੰਦਾ ਹੈ ਸੰਦੀਪ ਹੁਣ ਬਹੁਤ ਹੋ ਗਿਆ, ਮੈਂ ਤਾਂ ਜੀਤਾਂ ਦੀਆਂ ਗੱਲਾਂ ਵਿੱਚ ਆ ਗਿਆ ਸੀ, ਪਰ ਮੈਂ ਤੇਰਾ ਕਦੇ ਮਾੜਾ ਨਹੀਂ ਸੀ ਸੋਚ ਸਕਦਾ। ਤਾਂ ਜੀਤਾਂ ਕਹਿੰਦੀ ਹੈ ਕਿ ਮੈਂ ਮੈਂ ਕਿਹੜਾ ਆਪਦੇ ਮਨੋਂ ਬਣਾਈ ਸੀ ਇਹ ਗੱਲ, ਮੈਂ ਵੀ ਤਾਂ ਕਹਿੰਦੀ ਹੈ ਕਿ ਭੈਣ ਦੀਆਂ ਗੱਲਾਂ ਵਿੱਚ ਆ ਗਈ ਸੀ। ਕਹਿੰਦੀ ਹੈ ਕਿ ਮੈਨੂੰ ਇਹ ਨਹੀਂ ਪਤਾ ਸੀਗਾ ਕਿ ਗੱਲ ਇੱਥੋਂ ਤੱਕ ਵੱਧ ਜਾਵੇਗੀ। ਕਹਿੰਦੀ ਹੈ ਕਿ ਮੈਂ ਆਪਣੇ ਮਨੋਂ ਤਾਂ ਕੁਛ ਨਹੀਂ ਸੋਚਿਆ ਸੀ, ਮੈਂ ਤਾਂ ਮਾੜਾ ਨਹੀਂ ਸੋਚਿਆ ਸੀ। ਤਾਂ ਸੋਨੂੰ ਕਹਿੰਦਾ ਹੈ ਹੁਣ ਤੂੰ ਕਿਤੇ ਨਹੀਂ ਜਾਣਾ, ਅੱਗੇ ਵੀ ਤਾਂ ਤੈਨੂੰ ਅਸੀਂ ਹੀ ਰੱਖਿਆ ਸੀ, ਜਿਹੜੀਆਂ ਗਲਤੀਆਂ ਸਾਡੇ ਤੋਂ ਹੋ ਗਈਆਂ ਹੋ ਗਈਆਂ। ਤਾਂ ਉਹ ਕਹਿੰਦੀ ਬਸ ਵੀਰ ਮੈਨੂੰ ਮਾਫ਼ ਕਰੋ, ਕਹਿੰਦੀ ਮੈਂ ਬਹੁਤ ਕੁਛ ਵੇਖ ਲਿਆ ਅਤੇ ਹੁਣ ਮੈਨੂੰ ਪਤਾ ਲੱਗ ਗਿਆ ਕਿ ਤੁਸੀਂ ਮੇਰਾ ਕਿੰਨਾ ਕੁ ਕਰਦੇ। ਕਹਿੰਦਾ ਚੱਲ ਹੁਣ ਤੂੰ ਚੁੱਪ ਕਰਕੇ ਘਰ ਚੱਲ, ਤੈਨੂੰ ਹੋਰ ਕਿਤੇ ਨਹੀਂ ਜਾਣ ਦੇਣਾ, ਹੋਰ ਕਿੱਥੇ ਜਾਵੇਂਗੀ, ਹੁਣ ਤੱਕ ਵੀ ਤਾਂ ਤੈਨੂੰ ਅਸੀਂ ਹੀ ਸਾਂਭਿਆ ਹੈ। ਉਹ ਕਹਿੰਦੀ ਹਾਂ ਇਹੀ ਅਹਿਸਾਨ ਤਾਂ ਮੈਂ ਤੁਹਾਡੇ ਲਾਹ ਨਹੀਂ ਸਕੂੰਗੀ ਜ਼ਿੰਦਗੀ ਭਰ, ਤਾਂ ਹੀ ਤਾਂ ਤੁਸੀਂ ਮੈਨੂੰ ਆਪਣੀਆਂ ਉਂਗਲਾਂ 'ਤੇ ਨਚਾਈ ਜਾਂਦੇ ਹੋ। ਉਹ ਕਹਿੰਦਾ ਚੱਲ ਚੱਲ ਤੂੰ ਘਰ ਚੱਲ। ਤਾਂ ਉਹ ਗੁਰਮੇਹਰ ਨੂੰ ਚੱਕਦੀ ਹੈ ਅਤੇ ਫਿਰ ਉਹ ਕਹਿੰਦਾ ਹੈ ਕਿ ਅੱਗੇ ਲੱਗ ਲੈਂਦੀ ਹੈ ਅਤੇ ਕਹਿੰਦੀ ਹੈ ਕਿ ਚੱਲ ਪੁੱਤ ਆ ਚੱਲੀਏ। ਤਾਂ ਉਹ ਤੁਰ ਪੈਂਦੇ ਹਨ ਅਤੇ ਸੋਨੂੰ ਇਸ਼ਾਰਾ ਕਰਦਾ ਹੈ, ਕਹਿੰਦਾ ਹੈ ਕਿ ਉੱਧਰ ਗੱਡੀ ਖੜ੍ਹੀ ਹੈ ਅਤੇ ਚੱਲ ਤੂੰ ਗੱਡੀ ਵੱਲ ਬੈਠ, ਮੈਂ ਗੱਡੀ ਲੈ ਕੇ ਆਉਣਾ ਹਾਂ। ਅਤੇ ਸੰਦੀਪ ਸੋਚਦੀ ਹੈ ਹੁਣ ਸਾਡੀ ਜ਼ਿੰਦਗੀ ਦਾ ਅੱਗੇ ਕੀ ਬਣੂਗਾ। ਹੁਣ ਦੇਖਦੇ ਹਾਂ ਸੰਦੀਪ ਦੀ ਜ਼ਿੰਦਗੀ ਅੱਗੇ ਕੀ ਮੋੜ ਲੈਂਦੀ ਹੈ। ਸੋਨੂੰ ਜੀਤਾ ਹੁਣ ਉਸਨੂੰ ਘਰ ਰੱਖਣਗੇ ਜਾਂ ਕਿਤੇ ਹੋਰ ਭੇਜਣ ਦੀ ਤਿਆਰੀ ਕਰਨਗੇ।